ਇਤਿਹਾਸ ਵਿੱਚ ਕਈ ਰਹੱਸ ਹਨ ਜੋ ਸਾਨੂੰ ਹੈਰਾਨ ਕਰਦੇ ਹਨ। ਅੱਜ ਅਸੀਂ ਇੱਕ ਅਜਿਹੇ ਹੀ ਰਹੱਸ ਦੀ ਗੱਲ ਕਰਾਂਗੇ ਜਿਸ ਨੇ ਸਦੀਆਂ ਤੋਂ ਹੀ ਲੋਕਾਂ ਨੂੰ ਹੈਰਾਨ ਕੀਤਾ ਹੈ। ਇੱਕ ਤਾਕਤਵਰ ਦੇਸ਼ ਜੋ ਟੈਕਨੋਲੋਜੀ ਵਿੱਚ ਬਹੁਤ ਅੱਗੇ ਸੀ, ਪਰ ਇੱਕ ਦਿਨ ਅਚਾਨਕ ਗਾਇਬ ਹੋ ਗਿਆ। ਅਟਲਾਂਟਿਸ ਦੀ ਇੱਕ ਕਹਾਣੀ। ਕੀ ਇਹ ਸਿਰਫ ਇੱਕ ਕਹਾਣੀ ਹੈ ਜਾਂ ਇਸ ਦੇ ਪਿੱਛੇ ਕੋਈ ਸੱਚਾਈ ਵੀ ਹੈ? ਆਓ ਇਸ ਰਹੱਸਮਈ ਕਹਾਣੀ ਨੂੰ ਸਮਝਦੇ ਹਾਂ। ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਆਏ ਹੋ ਤਾਂ ਇਹੋ ਜਿਹੀਆਂ ਹੋਰ ਰੋਮਾਂਚਕ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਓ ਹੁਣ ਸ਼ੁਰੂ ਕਰਦੇ ਹਾਂ ਅਟਲਾਂਟਿਸ ਦੀ ਇੱਕ ਦਿਲਚਸਪ ਕਹਾਣੀ। ਅਸੀਂ ਅਟਲਾਂਟਿਸ ਦੀਆਂ ਕਹਾਣੀਆਂ ਸੁਣ ਕੇ ਬਹੁਤ ਹੈਰਾਨ ਹੁੰਦੇ ਹਾਂ, ਪਰ ਇਹ ਰਹੱਸਮਈ ਡੁੱਬੇ ਹੋਏ ਟਾਪੂ ਦੀ ਕਹਾਣੀ ਆਖਿਰ ਆਈ ਕਿੱਥੋਂ? ਅਸਲ ਵਿੱਚ ਇਸ ਦੇਸ਼ ਦਾ ਸਭ ਤੋਂ ਪਹਿਲਾ ਜ਼ਿਕਰ ਤਿੰਨ ਸੌ ਸੱਠ ਈਸਾ ਪੂਰਬ ਵਿੱਚ ਮਿਲਦਾ ਹੈ। Plato ਨੇ ਕ੍ਰੀਟੀਅਸ ਤੇ ਟਾਈਮੀਅਸ ਵਿੱਚ ਕੀਤਾ ਸੀ, ਜਿਸ ਵਿੱਚ ਅਟਲਾਂਟਿਸ ਨੂੰ ਇੱਕ ਤਾਕਤਵਰ ਟਾਪੂ ਦੇਸ਼ ਦੱਸਿਆ ਸੀ। ਉਹਨਾਂ ਨੇ ਲਿਖਿਆ ਹੈ ਕਿ ਇੱਕ ਵੱਡਾ ਟਾਪੂ ਸੀ ਜੋ ਐਟਲਾਂਟਿਕ ਮਹਾਸਾਗਰ ਵਿੱਚ ਸਥਿਤ ਸੀ ਅਤੇ ਲਗਭਗ ਦਸ ਹਜ਼ਾਰ ਈਸਾ ਪੂਰਬ ਵਿੱਚ ਪਾਣੀ ਵਿੱਚ ਸਮਾ ਗਿਆ, ਜੋ ਹਰਕਿਊਲਸ ਦੇ ਥੰਮ੍ਹਾਂ ਦੇ ਪਾਰ ਸਥਿਤ ਸੀ, ਜਿਸ ਨੂੰ ਅੱਜ ਅਸੀਂ ਸਟ੍ਰੇਟ ਆਫ ਜਿਬਰਾਲਟਰ ਕਹਿੰਦੇ ਹਾਂ। ਇਹ ਦੇਸ਼ ਪਾਣੀ ਅਤੇ ਜ਼ਮੀਨੀ ਘੇਰੇ ਵਿੱਚ ਬਣਿਆ ਹੋਇਆ ਸੀ, ਜੋ ਪੁਲਾਂ ਅਤੇ ਨਹਿਰਾਂ ਨਾਲ ਜੁੜਿਆ ਹੋਇਆ ਸੀ। ਇਸ ਦੇ ਕੇਂਦਰ ਵਿੱਚ ਪੋਸਾਈਡਨ ਦਾ ਮੰਦਰ ਸੀ, ਜੋ ਸਮੁੰਦਰ ਦਾ ਦੇਵਤਾ ਸੀ। ਇਸ ਦੇਸ਼ ਦੀ ਰਾਜਧਾਨੀ ਆਇਰਲੈਂਡ ਦੇ ਕੰਢੇ ਤੇ ਸੀ। ਇਹ ਸ਼ਹਿਰ ਗੋਲ ਆਕਾਰ ਦਾ ਸੀ, ਜਿਸ ਵਿੱਚ ਤਿੰਨ ਵੱਡੀਆਂ ਗੋਲਾਕਾਰ ਰਿੰਗਾਂ ਬਣੀਆਂ ਹੋਈਆਂ ਸਨ ਅਤੇ ਜੋ ਇੱਕ ਦੂਜੇ ਤੋਂ ਵੱਖਰੀਆਂ ਸਨ। ਸ਼ਹਿਰ ਦਾ ਅੰਦਰਲਾ ਗੋਲ ਹਿੱਸਾ ਲਗਭਗ ਪੰਜ ਕਿਲੋਮੀਟਰ ਚੌੜਾ ਸੀ। Plato ਦੇ ਅਨੁਸਾਰ ਇਸ ਦੇਸ਼ ਦੇ ਲੋਕ ਬਹੁਤ ਹੀ ਅਮੀਰ ਸਨ। ਉਹਨਾਂ ਕੋਲ ਇੰਨੀ ਦੌਲਤ ਸੀ ਜੋ ਕਿਸੇ ਵੀ ਰਾਜੇ ਕੋਲ ਪਹਿਲਾਂ ਨਹੀਂ ਸੀ। ਇਸ ਦੇਸ਼ ਦੇ ਲੋਕਾਂ ਕੋਲ ਬਹੁਤ ਹੀ ਐਡਵਾਂਸ ਟੈਕਨੋਲੋਜੀ ਸੀ, ਜਿਵੇਂ ਉੱਡਣ ਵਾਲੀਆਂ ਮਸ਼ੀਨਾਂ ਅਤੇ ਊਰਜਾ ਦੇ ਸਰੋਤ। ਇਹਨਾਂ ਨੇ ਯੂਰਪ ਅਤੇ ਅਫਰੀਕਾ ਦੇ ਕੁਝ ਹਿੱਸੇ ਜਿੱਤ ਲਏ ਸਨ, ਪਰ ਐਥਨਸ ਦੇ ਹਮਲਾ ਕਰਨ ਵਿੱਚ ਨਾਕਾਮ ਹੋਣ ਤੋਂ ਬਾਅਦ ਇੱਕ ਦਿਨ ਅਤੇ ਇੱਕ ਰਾਤ ਵਿੱਚ ਪੂਰਾ ਟਾਪੂ ਸਮੁੰਦਰ ਵਿੱਚ ਸਮਾ ਗਿਆ। ਇਸ ਤਬਾਹੀ ਤੋਂ ਬਾਅਦ ਇੱਕ ਲੰਬਾ ਅੰਧਕਾਰ ਯੁੱਗ ਆਇਆ। ਸਾਰੀ ਕਲਾ ਅਤੇ ਵਿਗਿਆਨ ਹਮੇਸ਼ਾ ਲਈ ਖਤਮ ਹੋ ਗਈ। ਪਰ ਕੀ ਅਸੀਂ Plato ਦੇ ਇਸ ਵਰਣਨ ਤੇ ਭਰੋਸਾ ਕਰ ਸਕਦੇ ਹਾਂ? ਅਤੇ ਕੀ ਅਸੀਂ ਜਾਣਦੇ ਹਾਂ ਕਿ ਧਰਤੀ ਦੀ ਸਤ੍ਹਾ ਬਾਰਾਂ ਹਜ਼ਾਰ ਸਾਲ ਪਹਿਲਾਂ ਕਿੱਦਾਂ ਦੀ ਸੀ, ਜਦੋਂ ਇਸ ਦੇਸ਼ ਦਾ ਹੋਣਾ ਦੱਸਿਆ ਜਾਂਦਾ ਹੈ? Plato ਨੇ ਇਸ ਬਾਰੇ ਹੋਰ ਜਾਣਨ ਲਈ ਇਤਿਹਾਸ ਅਤੇ ਭੂਗੋਲ ਦਾ ਅਧਿਐਨ ਕੀਤਾ, ਜਿਸ ਨਾਲ ਉਸ ਨੂੰ ਇਸ ਸੱਭਿਅਤਾ ਨੂੰ ਸਮਝਣ ਵਿੱਚ ਮਦਦ ਮਿਲੀ। Plato ਨੇ ਅਟਲਾਂਟਿਸ ਦੇ ਬਾਰੇ ਵਿੱਚ ਮਹੱਤਵਪੂਰਨ ਜਾਣਕਾਰੀ ਦਿੱਤੀ ਸੀ, ਅਜੇ ਵੀ ਇਹ ਸਪਸ਼ਟ ਨਹੀਂ ਸੀ ਕਿ ਇਹ ਦੇਸ਼ ਕਿੱਥੇ ਸੀ। ਜਦੋਂ Plato ਮੌਤ ਦੇ ਕੰਢੇ ਤੇ ਸੀ, ਇਹ ਕਹਾਣੀ Plato ਨੇ ਲੋਕਾਂ ਨੂੰ ਦੱਸੀ। ਪਰ ਸਵਾਲ ਇਹ ਹੈ ਕਿ Plato ਕਿਸੇ ਅਸਲ ਜਗ੍ਹਾ ਬਾਰੇ ਦੱਸ ਰਿਹਾ ਸੀ ਜਾਂ ਇਹ ਸਿਰਫ ਇੱਕ ਕਹਾਣੀ ਸੀ ਜੋ ਇੱਕ ਸਬਕ ਸਿਖਾਉਣ ਲਈ ਲਿਖੀ ਗਈ ਸੀ। ਧਾਰਨਾ ਇਹ ਵੀ ਹੈ ਕਿ ਅਟਲਾਂਟਿਸ ਸ਼ਾਇਦ ਇੱਕ ਜਵਾਲਾਮੁਖੀ ਟਾਪੂ ਸੀ ਜੋ ਮੱਧ ਅਟਲਾਂਟਿਕ ਸਾਗਰ ਵਿੱਚ ਸਥਿਤ ਸੀ। ਯੂਰਪ, ਅਫਰੀਕਾ ਅਤੇ ਉੱਤਰੀ ਅਮਰੀਕਾ ਨਾਲ ਜੁੜਿਆ ਹੋਇਆ ਸੀ। ਸਮੇਂ ਦੇ ਨਾਲ ਇਹ ਟਾਪੂ ਦੋ ਹਿੱਸਿਆਂ ਵਿੱਚ ਵੰਡ ਹੋ ਗਿਆ। ਉੱਤਰੀ ਹਿੱਸਾ ਬਹੁਤ ਹੀ ਵੱਡਾ ਸੀ। ਇਹ ਆਖਰੀ ਆਈਸ ਏਜ ਤੱਕ ਮੌਜੂਦ ਰਿਹਾ।
ਫਿਰ ਸਮੁੰਦਰ ਦੇ ਲੈਵਲ ਵਧਣ ਨਾਲ ਪਾਣੀ ਵਿੱਚ ਡੁੱਬ ਗਿਆ। ਹੁਣ ਮੰਨਿਆ ਜਾਂਦਾ ਹੈ ਕਿ ਟੋਰਸ ਅਤੇ ਮਾਂਡੇਰੀਆ ਟਾਪੂ ਇਸ ਦੇਸ਼ ਦੇ ਕੁਝ ਅੰਤਿਮ ਹਿੱਸੇ ਹੋ ਸਕਦੇ ਹਨ, ਜੋ ਅੱਜ ਵੀ ਸਮੁੰਦਰ ਦੇ ਅੰਦਰ ਮੌਜੂਦ ਹਨ। ਅਟਲਾਂਟਿਸ ਦੇ ਹੋਣ ਬਾਰੇ ਇੱਕ ਦਿਲਚਸਪ ਕਹਾਣੀ ਇਹ ਵੀ ਹੈ ਜੋ ਕੋਸਮਿਕ ਓਰੀਜਨ ਨਾਮਕ ਕਿਤਾਬ ਵਿੱਚ ਦਿੱਤਾ ਗਿਆ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਇਹ ਦੇਸ਼ ਨੂੰ ਹਿਊਮਨੋਇਡ ਜੀਵਾਂ ਨੇ ਬਣਾਇਆ ਸੀ। ਹਿਊਮਨੋਇਡ ਉਹ ਜੀਵ ਹਨ ਜੋ ਮਨੁੱਖਾਂ ਵਰਗੇ ਦਿਖਦੇ ਹਨ, ਪਰ ਉਹ ਮਨੁੱਖ ਨਹੀਂ ਹੁੰਦੇ, ਜੋ ਅਟਲਾਂਟਿਸ ਵਰਗੀ ਸਭਿਅਤਾ ਬਣਾ ਸਕੇ। ਅਟਲਾਂਟਿਸ ਦਾ ਆਖਰੀ ਦੌਰ ਉਹ ਸਮਾਂ ਸੀ ਜਦੋਂ ਮਿਸਰ ਦੀ ਸਭਿਅਤਾ ਆਪਣੇ ਉੱਚ ਪੱਧਰ ਤੇ ਪਹੁੰਚ ਗਈ ਸੀ। ਇਸ ਦੌਰਾਨ ਮਿਸਰ ਦੇ ਪਿਰਾਮਿਡ ਵਰਗੇ ਸਮਾਰਕ ਬਣ ਗਏ ਸਨ, ਜੋ ਇਹ ਦਰਸਾਉਂਦੇ ਹਨ ਕਿ ਇਸ ਦੇਸ਼ ਨੂੰ ਬਣਾਉਣ ਵਿੱਚ ਏਲੀਅਨ ਵੀ ਸ਼ਾਮਿਲ ਸਨ। ਇਹ ਕਿਹਾ ਸੀ ਨੇ।
ਮੈਟੀਅਸ ਡੀ ਸਟੇਫਨੋ।
ਉਸ ਦੇ ਅਨੁਸਾਰ ਇੱਕ ਇੰਡੀਗੋ ਬੱਚਾ ਜਿਸ ਨੇ ਇਸ ਦੇਸ਼ ਵਿੱਚ ਸਮਾਂ ਬਿਤਾਇਆ ਸੀ, ਉਸ ਨੂੰ ਆਪਣੀ ਪਿਛਲੀ ਜ਼ਿੰਦਗੀ ਬਾਰੇ ਯਾਦ ਸੀ।
ਮੈਟੀਅਸ।
ਦਾ ਕਹਿਣਾ ਹੈ ਕਿ ਇਸ ਦੇਸ਼ ਨੂੰ ਸੋਲਾਂ ਹਜ਼ਾਰ ਸਾਲ ਪਹਿਲਾਂ ਏਲੀਅਨ ਨੇ ਬਣਾਇਆ ਸੀ। ਵਿਸ਼ਾਲ ਪ੍ਰਾਣੀਆਂ ਦੀ ਜਾਤੀ ਦੇ ਸਨ, ਜਿਨ੍ਹਾਂ ਨੂੰ ਅਨਨਾਕੀ ਵੀ ਕਿਹਾ ਜਾਂਦਾ ਹੈ। ਇਹ ਜੀਵ ਬਹੁਮੁੱਲੇ ਧਾਤਾਂ ਦੀ ਖੁਦਾਈ ਲਈ ਧਰਤੀ ਤੇ ਆਏ ਸਨ ਅਤੇ ਇੱਥੇ ਹੀ ਵਸ ਗਏ। ਉਹਨਾਂ ਨੇ ਧਰਤੀ ਤੇ ਰਹਿਣ ਅਤੇ ਆਪਣੇ ਆਪ ਨੂੰ ਇਸ ਧਰਤੀ ਦੇ ਹਿਸਾਬ ਨਾਲ ਬਦਲਣ ਲਈ ਮਨੁੱਖਾਂ ਨਾਲ ਡੀ ਐਨ ਏ ਪ੍ਰਯੋਗ ਕੀਤੇ। ਏਲੀਅਨ ਅਤੇ ਮਨੁੱਖਾਂ ਦੇ ਸੰਤਾਨ ਹੀ ਅਟਲਾਂਟਿਸ ਦੇ ਲੋਕ ਸਨ। ਇਸ ਦੇਸ਼ ਬਾਰੇ ਜਿੰਨੀਆਂ ਵੀ ਕਹਾਣੀਆਂ ਅਤੇ ਜਾਣਕਾਰੀਆਂ ਹਨ, ਉਹ ਲਗਭਗ ਇੱਕੋ ਜਿਹੀਆਂ ਹੀ ਹਨ। ਲੈਮੂਰੀਆਂ ਦੇ ਅਨੁਸਾਰ ਅਟਲਾਂਟਿਸ ਦਾ ਵਿਕਾਸ ਸ਼ੁਰੂ ਵਿੱਚ ਰੂਹਾਨੀਅਤ ਤੋਂ ਹੋਇਆ ਸੀ। ਹਜ਼ਾਰਾਂ ਸਾਲਾਂ ਤੱਕ ਉਹ ਰੂਹਾਨੀਅਤ ਦੇ ਰਸਤੇ ਚੱਲਦੇ ਰਹੇ ਸਨ, ਜਿਸ ਨਾਲ ਉਹਨਾਂ ਦੀ ਅੰਦਰੂਨੀ ਸ਼ਕਤੀ ਵੱਧਦੀ ਗਈ ਤੇ ਉਹ ਟੈਕਨੋਲੋਜੀ ਵਿੱਚ ਕਾਮਯਾਬ ਹੁੰਦੇ ਗਏ। ਇਸ ਦੇਸ਼ ਦੇ ਕੁਝ ਲੋਕਾਂ ਨੇ ਟੈਕਨੋਲੋਜੀ ਦਾ ਗਲਤ ਇਸਤੇਮਾਲ ਕੀਤਾ, ਇਸ ਨਾਲ ਪੂਰੇ ਗ੍ਰਹਿ ਤੇ ਉਹਨਾਂ ਦਾ ਦਬਦਬਾ ਬਣ ਗਿਆ। ਇਸ ਤੋਂ ਬਾਅਦ ਮਨੁੱਖਤਾ ਨੇ ਆਪਣੀ ਖੁਦ ਦੀ ਸ਼ਕਤੀ ਅਤੇ ਸਮਰੱਥਾ ਗਵਾ ਦਿੱਤੀ ਅਤੇ ਅੰਧਕਾਰ ਵਾਲੇ ਸਮੇਂ ਵਿੱਚ ਦਾਖਲ ਹੋ ਗਈ। ਇਸ ਨੂੰ ਹੀ ਡਾਰਕ ਏਜ ਵੀ ਕਿਹਾ ਜਾਂਦਾ ਹੈ। ਕਈ ਲੋਕ ਇਹ ਮੰਨਦੇ ਹਨ ਕਿ ਇਹ ਟੈਕਨੋਲੋਜੀ ਹੀ ਇਸ ਦੇਸ਼ ਦੇ ਖਤਮ ਹੋਣ ਦਾ ਕਾਰਨ ਬਣੀ। ਕੁਝ ਲੋਕ ਬਮੀਨੀ ਰੋਡ ਜਿਹੇ ਪਾਣੀ ਹੇਠਲੇ ਢਾਂਚਿਆਂ ਨੂੰ ਅਟਲਾਂਟਿਸ ਦੇ ਵਿਸ਼ੇਸ਼ ਮੰਨਦੇ ਹਨ, ਪਰ ਅਜੇ ਤੱਕ ਕੋਈ ਪੱਕਾ ਸਬੂਤ ਨਹੀਂ ਮਿਲਿਆ। ਅਟਲਾਂਟਿਸ ਮਾਡਰਨ ਪੌਪ ਕਲਚਰ ਦਾ ਹਿੱਸਾ ਬਣ ਚੁੱਕਾ ਹੈ। ਇਹ ਹਾਲੀਵੁੱਡ ਫਿਲਮਾਂ, ਕਿਤਾਬਾਂ ਅਤੇ ਵੀਡੀਓ ਗੇਮਾਂ ਵਿੱਚ ਦਿਖਾਈ ਦਿੰਦਾ ਹੈ। ਇਸ ਨੂੰ ਅਕਸਰ ਇੱਕ ਟੈਕਨੋਲੋਜੀਕਲ ਤੌਰ ਤੇ ਅਤੇ ਐਡਵਾਂਸ ਸਿਵਲਾਈਜੇਸ਼ਨ ਦੇ ਤੌਰ ਤੇ ਦਿਖਾਇਆ ਜਾਂਦਾ ਹੈ, ਜੋ ਸਮੁੰਦਰ ਹੇਠ ਛੁਪਿਆ ਹੋਇਆ ਹੈ। ਪਰ ਕੀ ਇਹ ਕਹਾਣੀਆਂ ਸੱਚ ਹਨ ਜਾਂ ਸਿਰਫ ਇੱਕ ਸਾਡੀ ਕਲਪਨਾ ਦਾ ਹਿੱਸਾ ਹਨ? ਸਦੀਆਂ ਦੀ ਖੋਜ ਦੇ ਬਾਵਜੂਦ ਅਟਲਾਂਟਿਸ ਅਜੇ ਵੀ ਇਤਿਹਾਸ ਦਾ ਸਭ ਤੋਂ ਵੱਡਾ ਰਹੱਸ ਬਣਿਆ ਹੋਇਆ ਹੈ। ਕੁਝ ਲੋਕ ਮੰਨਦੇ ਹਨ ਕਿ ਇਹ ਉਹਨਾਂ ਲੋਕਾਂ ਲਈ ਇੱਕ ਸਬਕ ਹੈ ਜੋ ਲਾਲਚ ਅਤੇ ਘਮੰਡ ਕਰਦੇ ਹਨ। ਕੁਝ ਲੋਕ ਮੰਨਦੇ ਹਨ ਕਿ ਇਹ ਇੱਕ ਅਸਲ ਜਗ੍ਹਾ ਹੈ ਜੋ ਹਾਲੇ ਖੋਜੀ ਜਾਣੀ ਬਾਕੀ ਹੈ। ਤੁਸੀਂ ਕੀ ਸੋਚਦੇ ਹੋ ਕਿ ਅਟਲਾਂਟਿਸ ਅਸਲ ਵਿੱਚ ਸੀ ਜਾਂ ਇੱਕ ਸਿਰਫ ਕਹਾਣੀ ਹੈ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ।